ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਇਹ ਜ਼ਰੂਰੀ ਨਹੀਂ ਕਿ ਸਾਰੇ ਲੋਕ ਸਿਰਫ ਅਪਰਾਧ ਕਰਨ ਕਰਕੇ ਹੀ ਜੇਲ੍ਹਾਂ ਵਿੱਚ ਡੱਕੇ ਜਾਂਦੇ ਹਨ। ਕਈ ਵਾਰ ਨਿਰਦੋਸ਼ ਲੋਕਾਂ ਨੂੰ ਵੀ ਕਿਸੇ ਵੱਡੀ ਪਹੁੰਚ ਵਾਲੇ ਆਦਮੀ ਦੁਆਰਾ ਜਾਂ ਫਿਰ ਕਿਸੇ ਸਾਜ਼ਿਸ਼ ਤਹਿਤ ਵੀ ਜੇਲ੍ਹ ਦੀ ਹਵਾ ਖਾਣੀ ਪੈਂਦੀ ਹੈ। ਅਕਸਰ ਹੀ ਕਿਹਾ ਜਾਂਦਾ ਹੈ ਕਿ ਤਗੜੇ ਦਾ ਸੱਤੀ ਵੀਹੀਂ ਸੌ। ਦੇਖਣ ਵਿੱਚ ਆਇਆ ਹੈ ਕਿ ਪੈਸੇ ਵਾਲੇ ਲੋਕ ਤਾਂ ਕੋਈ ਨਾ ਕੋਈ ਜੁਗਾੜ ਲਾ ਕੇ ਜੇਲ੍ਹਾਂ ਤੋਂ ਬਾਹਰ ਖੁੱਲ੍ਹੀ ਫਜ਼ਾ ਵਿੱਚ ਘੁੰਮਦੇ ਰਹਿੰਦੇ ਹਨ, ਜਦ ਕਿ ਪੈਸੇ ਦੀ ਘਾਟ ਵਾਲੇ ਵਿਅਕਤੀ ਤਾਂ ਲੰਬੇ ਸਮੇਂ ਤੱਕ ਜੇਲ੍ਹਾਂ ਵਿੱਚ ਸੜਦੇ ਰਹਿੰਦੇ ਹਨ। ਹੁਣ ਮਾਣਯੋਗ Punjab and Haryana High Court ਨੇ ਇੱਕ ਲੈਂਡਮਾਰਕ ਜੱਜਮੈਂਟ ਦਿੰਦੇ ਹੋਏ ਕਿਹਾ ਹੈ ਕਿ ਜੇਕਰ ਕਿਸੇ ਵਿਅਕਤੀ ਦਾ ਜੇਲ੍ਹ ਭੁਗਤਣ ਦੇ ਸਮੇਂ ਦੌਰਾਨ ਵਿਵਹਾਰ ਚੰਗਾ ਹੈ, ਪਰ ਉਹਦੀ ਪੈਰੋਲ ਲਈ ਜੇ ਉਹ ਦੋ ਦੋ ਲੱਖ ਦੇ ਦੋ ਸ਼ੋਰਿਟੀ ਬੌਂਡ, ਯਾਨੀ ਕੁੱਲ ਚਾਰ ਲੱਖ ਦੇ ਸ਼ੋਰਿਟੀ ਬੌਂਡ ਭਰਵਾਉਣ ਵਿੱਚ ਅਸਮਰੱਥ ਰਹਿੰਦਾ ਹੈ, ਤਾਂ ਉਸ ਨੂੰ ਪੈਰੋਲ ਦੇਣ ਤੋਂ ਨਾਂਹ ਨਹੀਂ ਕੀਤੀ ਜਾ ਸਕਦੀ। ਕਿਸੇ ਵਿਅਕਤੀ ਦੀ ਵਿੱਤੀ ਅਵਸਥਾ ਨੂੰ ਧਿਆਨ ਵਿੱਚ ਨਾ ਰੱਖਦੇ ਹੋਏ ਚਾਰ ਲੱਖ ਦੇ ਬੌਂਡ ਭਰਨ ਤੋਂ ਅਸਮਰੱਥ ਰਹਿਣ ਕਰਕੇ ਜੇ ਪੈਰੋਲ ਦੇਣ ਤੋਂ ਨਾਂਹ ਕੀਤੀ ਜਾਂਦੀ ਹੈ, ਤਾਂ ਇਹ ਡਿਸਕ੍ਰਿਮੀਨੇਸ਼ਨ ਯਾਨੀ ਪੱਖਪਾਤ ਹੋਵੇਗਾ। ਆਨਰੇਬਲ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਕਿਸੇ ਪ੍ਰਿਜ਼ਨਰ ਦਾ ਜੇ ਵੈਸੇ ਵਿਵਹਾਰ ਠੀਕ ਹੈ, ਪਰ ਵਿੱਤੀ ਅਸਮਰੱਥਾ ਕਰਕੇ ਜੇ ਉਸ ਨੂੰ ਪੈਰੋਲ ਦੇਣ ਤੋਂ ਵਾਂਝਿਆ ਰੱਖਿਆ ਜਾਂਦਾ ਹੈ, ਤਾਂ ਇਸ ਨੂੰ ਪੱਖਪਾਤੀ ਰਵੱਈਆ ਹੀ ਕਿਹਾ ਜਾਵੇਗਾ। ਮਾਮਲਾ ਇੱਕ ਐਸੇ ਵਿਅਕਤੀ ਨਾਲ ਸੰਬੰਧਿਤ ਹੈ ਜਿਸ ਨੂੰ ਆਪਣੇ ਗੁੱਡ ਕੰਡਕਟ ਕਰਕੇ ਦਸ ਹਫ਼ਤਿਆਂ ਦੀ ਜੇਲ੍ਹ ਤੋਂ ਪੈਰੋਲ ਦਿੱਤੀ ਗਈ ਸੀ, ਪਰੰਤੂ ਕੰਡੀਸ਼ਨ ਇਹ ਲਗਾਈ ਗਈ ਸੀ ਕਿ ਜੇਕਰ ਉਹ ਦੋ ਦੋ ਲੱਖ ਦੇ ਦੋ ਬੌਂਡ ਯਾਨੀ ਚਾਰ ਲੱਖ ਦੇ ਬੌਂਡ ਭਰਵਾਏਗਾ, ਤਾਂ ਹੀ ਉਸ ਦੀ ਰਿਹਾਈ ਹੋ ਸਕੇਗੀ। ਵਿਅਕਤੀ ਨੇ ਪ੍ਰੇਅਰ ਕੀਤੀ ਕਿ ਉਸ ਦਾ ਕੋਈ ਵੀ ਨਜ਼ਦੀਕੀ ਰਿਸ਼ਤੇਦਾਰ ਜਿੰਦਾ ਨਹੀਂ ਸੀ ਜੋ ਉਸ ਲਈ ਚਾਰ ਲੱਖ ਦੀ ਸ਼ੋਰਟੀ ਦੇਵੇ, ਇਸ ਲਈ ਇਸ ਆਰਡਰ ਨੂੰ ਕੁਐਸ਼ ਕੀਤਾ ਜਾਵੇ। ਇਸ ਤੇ ਮਾਣਯੋਗ Punjab and Haryana High Court ਨੇ ਉਸ ਦੀ ਪ੍ਰੇਅਰ ਪ੍ਰਵਾਨ ਕਰਦੇ ਹੋਏ ਚਾਰ ਲੱਖ ਦੀ ਸ਼ੋਰਟੀ ਵਾਲੇ ਆਰਡਰ ਦੀ ਕੰਡੀਸ਼ਨ ਨੂੰ ਸੈੱਟ ਅਸਾਈਡ, ਭਾਵ ਕਿ ਇੱਕ ਪਾਸੇ ਕੈਂਸਲ ਕਰ ਦਿੱਤਾ। ਇਹਦੀ ਬਜਾਏ ਉਸ ਪਟੀਸ਼ਨਰ ਨੂੰ ਵੀਹ ਹਜ਼ਾਰ ਦਾ ਪਰਸਨਲ ਬੌਂਡ ਭਰ ਕੇ ਪੈਰੋਲ ਦਿੱਤੇ ਜਾਣ ਦਾ ਹੁਕਮ ਆਨਰੇਬਲ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਦੁਆਰਾ ਸੁਣਾਇਆ ਗਿਆ। ਇਸ ਫੈਸਲੇ ਦੇ ਆਉਣ ਨਾਲ ਉਹਨਾਂ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੇਗੀ ਜੋ ਕਿਸੇ ਕਾਰਨ ਨਜਾਇਜ਼ ਢੰਗ ਨਾਲ ਹੀ ਜ਼ੋਰਾਵਰ ਲੋਕਾਂ ਦੀ ਸਾਜ਼ਿਸ਼ ਦੁਆਰਾ ਜੇਲ੍ਹਾਂ ਵਿੱਚ ਡੱਕੇ ਗਏ ਹੋਣ, ਪਰੰਤੂ ਵੈਸੇ ਉਹ ਸ਼ਾਂਤੀ ਪਸੰਦ ਤੇ ਚੰਗੇ ਵਿਵਹਾਰ ਵਾਲੇ ਲੋਕ ਹੋਣ, ਪਰੰਤੂ ਉਹਨਾਂ ਲਈ ਚਾਰ ਲੱਖ ਰੁਪਏ ਦੀ ਭਾਰੀ ਭਰਕਮ ਰਕਮ ਦੇ ਸ਼ੋਰਟੀ ਬੌਂਡ ਭਰਨ ਲਈ ਕੋਈ ਤਿਆਰ ਹੀ ਨਹੀਂ ਹੁੰਦਾ। ਵੈਸੇ ਵੀ ਅੱਜ ਕੱਲ੍ਹ ਦੇ ਸਵਾਰਥੀ ਤੇ ਪਦਾਰਥਵਾਦੀ ਯੁੱਗ ਵਿੱਚ ਕੋਈ ਰਿਸ਼ਤੇਦਾਰ ਜਾਂ ਫਿਰ ਕੋਈ ਦੂਜਾ ਵਿਅਕਤੀ ਕਿਸੇ ਖਾਤਰ ਪੈਸੇ ਦੀ ਸ਼ੋਰਟੀ ਦੇਣ ਨੂੰ ਤਿਆਰ ਨਹੀਂ ਹੁੰਦਾ, ਜਿਸ ਕਰਕੇ ਕਈ ਵਾਰ ਚੰਗੇ ਵਿਵਹਾਰ ਵਾਲੇ ਲੋਕਾਂ ਨੂੰ ਵੀ ਲੰਬਾ ਸਮਾਂ ਜੇਲ੍ਹਾਂ ਵਿੱਚ ਬਿਤਾਉਣ ਲਈ ਮਜਬੂਰ ਹੋਣਾ ਪੈਂਦਾ ਹੈ। ਇੱਥੇ ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਖਬਰ ਅਸੀਂ ਅੰਗਰੇਜ਼ੀ ਦੇ ਇੱਕ ਪ੍ਰਸਿੱਧ ਅਖਬਾਰ ਦਾ ਟ੍ਰਿਬਿਊਨ ਵਿੱਚ ਲੱਗੀ ਇੱਕ ਖਬਰ ਦੇ ਆਧਾਰ ਦੇ ਉੱਤੇ ਦੇ ਰਹੇ ਹਾਂ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।